ਸਰਵਣ ਘਰੋਂ ਜਾਣ ਲੱਗਿਆ ਤਾਂ ਪਤਨੀ ਨੇ ਕਿਹਾ, "ਅੱਜ ਦਿਹਾੜੀ ਲੱਗ ਜਾਏ ਤਾਂ ਚੰਗਾ ਹੈ, ਕਿਉਂਕਿ ਤਿੰਨ ਦਿਨ ਤਾਂ ਜਿਵੇਂ-ਤਿਵੇਂ ਜੂਨ ਗੁਜ਼ਾਰਾ ਕਰਦੀ ਰਹੀ ਹੈ, ਪਰ ਹੁਣ ਪੀਪਾ ਮੂਧਾ ਪਿਆ ਏ। ਮੁਫ਼ਤ ਮਿਲਦੀ ਸਰਕਾਰੀ ਕਣਕ ਵੀ ਕਦੋਂ ਦੀ ਖ਼ਤਮ ਹੋ ਗਈ।" ਸਰਵਣ ਨੇ ਕੋਈ ਜਵਾਬ ਨਾ ਦਿੱਤਾ ਤੇ ਚੁੱਪ-ਚਾਪ ਸਾਈਕਲ ਦੇ ਨਾਲ ਹੀ ਫ਼ਿਕਰਾਂ ਦੀ ਪੰਡ ਚੁੱਕ ਕੇ ਵਾਹੋ-ਦਾਹੀ ਸਾਈਕਲ ਚਲਾਉਂਦਾ ਤਿੰਨ ਕਿਲੋਮੀਟਰ ਦੂਰ ਸ਼ਹਿਰ ਦੇ ਲੇਬਰ ਚੌਂਕ 'ਤੇ ਆ ਕੇ ਖੜ੍ਹਾ ਹੋ ਗਿਆ। ਇੱਕ ਠੇਕੇਦਾਰ ਆਇਆ ਤੇ ਚੁਣ-ਚੁਣ ਕੇ ਨੌਜਵਾਨ ਮਿਸਤਰੀ ਤੇ ਮਜ਼ਦੂਰ ਲੈ ਗਿਆ। ਸਰਵਣ ਦੋ ਵਾਰ ਅੱਗੇ ਵਧਿਆ, ਪਰ ਠੇਕੇਦਾਰ ਨੇ ਹੱਥ ਦੇ ਇਸ਼ਾਰੇ ਨਾਲ ਪਿੱਛੇ ਹੋਣ ਨੂੰ ਕਿਹਾ। ਘਰੋਂ ਚੱਲਣ ਲੱਗਿਆਂ ਕਹੇ ਪਤਨੀ ਦੇ ਸ਼ਬਦ ਤੇ ਬੱਚਿਆਂ ਦੇ ਚਿਹਰੇ ਅੱਖਾਂ ਅੱਗੇ ਆਉਂਦਿਆਂ ਹੀ ਕਲੇਜਾ ਮੂੰਹ ਨੂੰ ਆਉਣ ਲੱਗਾ। ਉਹ ਸੋਚਾਂ ਵਿੱਚੋਂ ਉਦੋਂ ਬਾਹਰ ਨਿਕਲਿਆ ਜਦੋਂ ਲੇਬਰ ਚੌਂਕ ਦੀ ਘੜੀ ਨੇ ਨੌਂ ਵਜੇ ਦਾ ਅਲਾਰਮ ਵਜਾਇਆ। ਅਲਾਰਮ ਵੱਜਦੇ ਹੀ ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ ਕਿ ਅੱਜ ਵੀ ਖਾਲੀ ਹੱਥ ਘਰ ਮੁੜਨਾ ਪਊ। ਉਹ ਇਹਨਾਂ ਸੋਚਾਂ ਵਿੱਚ ਹੀ ਗੁੰਮ ਸੀ ਕਿ ਇੱਕ ਕਾਰ ਦੇ ਹਾਰਨ ਨੇ ਉਸਨੂੰ ਸੋਚਾਂ ਦੀ ਘੁੰਮਣਘੇਰੀ ਵਿੱਚੋਂ ਬਾਹਰ ਕੱਢਿਆ। ਕਾਰ ਵਾਲੇ ਨੇ ਕਾਰ ਵਿੱਚ ਬੈਠੇ ਹੀ ਸਿਰ ਬਾਹਰ ਕੱਢ ਕੇ ਪੁੱਛਿਆ, "ਕਿਉਂ ਬਈ, ਚੱਲਣਾ? ਇੱਕ ਦਿਨ ਦੀ ਮਜ਼ਦੂਰੀ ਦਾ ਕੰਮ ਐ।" ਸਰਵਣ ਨੇ ਫਟਾਫਟ ਕਿਹਾ, "ਹਾਂ ਜੀ, ਹਾਂ ਜੀ, ਚੱਲਣਾ।" ਵੈਸੇ ਤਾਂ ਉਹ ਰਾਜ ਮਿਸਤਰੀ ਸੀ, ਪਰ ਸੋਚਿਆ ਕਿ ਚਲੋ ਜੋ ਕੰਮ ਮਿਲ ਰਿਹਾ ਉਹ ਹੀ ਸਹੀ। ਬੱਚਿਆਂ ਨੂੰ ਭੁੱਖੇ ਤਾਂ ਨਹੀਂ ਸੌਣਾ ਪਏਗਾ। "ਹਾਂ ਬਈ, ਕੀ ਮਜ਼ਦੂਰੀ ਲਏਂਗਾ?" "ਹਾਂ ਜੀ ਸਾਹਬ, ਮਜ਼ਦੂਰ ਦੀ ਦਿਹਾੜੀ ਤਾਂ ਪੰਜ ਸੌ ਹੈ। ਉਹ ਦੇਖੋ ਲੇਬਰ ਚੌਂਕ ਦੇ ਬੋਰਡ 'ਤੇ ਲਿਖ ਕੇ ਲਾਇਆ ਹੋਇਆ ਹੈ।" ਸਰਵਣ ਨੇ ਕਿਹਾ। ਸਾਹਬ ਮੂੰਹ ਵਿੰਗਾ ਕਰਦਾ ਬੋਲਿਆ, "ਉਹ ਤਾਂ ਠੀਕ ਹੈ, ਪਰ ਤੂੰ ਹੈ ਤਾਂ ਉਮਰ ਦਰਾਜ਼।" "ਨਹੀਂ ਸਾਹਬ ਜੀ, ਇਹ ਤਾਂ ਗਰੀਬੀ ਨੇ ਮਾਰ ਦਿੱਤਾ, ਮੈਨੂੰ ਤਾਂ ਅਜੇ ਚਾਲ੍ਹੀਵਾਂ ਈ ਲੱਗਿਆ।" ਸਰਵਣ ਨੇ ਕਿਹਾ। "ਅੱਛਾ, ਮੁੱਕਦੀ ਗੱਲ ਇਹ ਹੈ, ਚਾਰ ਸੌ ਵਿੱਚ ਚੱਲਣਾ ਤਾਂ ਵੇਖ ਲੈ।" ਸਰਵਣ ਦੀ ਜੀਭ ਠਾਕੀ ਗਈ, ਪਰ ਹਾਂ ਵਿੱਚ ਸਿਰ ਹਿਲਾਇਆ। ਕਾਰ ਬਾਬੂ ਆਪਣੀ ਜਿੱਦ 'ਤੇ ਧੌਣ ਅਕੜਾ ਕੇ ਕਾਰ ਚਲਾ ਰਿਹਾ ਸੀ ਤੇ ਸਰਵਣ ਗਰੀਬੀ ਤੇ ਲਾਚਾਰੀ ਦੇ ਬੋਝ ਥੱਲੇ ਦੱਬੀ ਧੌਣ ਝੁਕਾ ਕੇ ਕਾਰ ਦੇ ਪਿੱਛੇ-ਪਿੱਛੇ ਸਾਈਕਲ ਘਸੀਟ ਰਿਹਾ ਸੀ।